Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਸਭ ਤੋਂ ਪਹਿਲੀ ਗੱਲਬਾਤ America ਦੇ ਵਿੱਚ ਜਿਹੜੇ ਡੋਨਾਲਡ ਟਰੰਪ ਦੇ ਰਾਸ਼ਟਰਪਤੀ ਬਣਨ ਸੰਬੰਧੀ, ਰਾਸ਼ਟਰਪਤੀ ਨੇ ਸਹੁੰ ਚੁੱਕ ਲਈ ਆ, ਸਮਾਗਮ ਜਿਹੜੇ ਚੱਲ ਰਹੇ ਨੇ, ਚੱਲ ਚੁੱਕੇ ਨੇ ਅੱਜ ਜਦੋਂ ਤੱਕ ਤੁਸੀਂ ਖਬਰਾਂ ਸੁਣ ਰਹੇ ਹੋਵੋਗੇ, ਤੇ ਜਿਹੜਾ ਫੋਕਸ ਸੀ ਸਾਰਾ ਕੁਝ ਦੇਸ਼ ਦਾ ਉਹ America ਕਮਸ ਫਸਟ, America ਦੇ ਉੱਤੇ ਆ ਕਿ ਅਸੀਂ America ਨੂੰ ਪਹਿਲਾਂ ਵਰਗਾ ਬਣਾਵਾਂਗੇ। America ਥੱਲੇ ਗਿਆ ਤੇ ਥੱਲੇ ਜਾਣਾ ਉਹ ਕਹਿੰਦੇ ਇਹਦਾ ਹੁਣ ਬੰਦ ਹੋ ਗਿਆ ਤੇ ਸਾਡੀ ਜਿਹੜੀ ਇਹ ਸਾਰਾ ਕੁਛ ਆ ਦੁਬਾਰਾ ਠੀਕ ਠਾਕ ਹੋਊਗਾ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਆਪਣੇ ਭਾਸ਼ਣ ਦੇ ਵਿੱਚ ਇਹ ਗੱਲ ਖਾਸ ਤੌਰ ਦੇ ਉੱਤੇ ਕਹੀ ਹੈ ਕਿ ਅਸੀਂ ਜਿਹੜੀ America ਦੀ ਇੱਜ਼ਤ ਦੁਨੀਆ ਦੇ ਵਿੱਚ ਪਹਿਲਾਂ ਹੁੰਦੀ ਸੀ ਉਸੇ ਤਰ੍ਹਾਂ ਲੈ ਕੇ ਆਵਾਂਗੇ, ਤੇ ਦੂਜਾ ਜਿਸੇ ਤਰ੍ਹਾਂ America ਸਟਰੋਂਗ ਸੀ, America ਤਾਕਤਵਰ ਸੀ ਪੂਰੀ ਦੁਨੀਆ ਦੇ ਵਿੱਚ, ਉਹ ਅਸੀਂ ਵਾਪਸ ਉਸੇ ਤਰ੍ਹਾਂ ਲੈ ਕੇ ਆਵਾਂਗੇ। ਸਰਕਾਰ ਦੇ ਵਿੱਚ ਲੋਕਾਂ ਦਾ ਯਕੀਨ ਵਾਪਸ ਬਣੂਗਾ। ਡੋਨਾਲਡ ਟਰੰਪ ਨੇ ਖਾਸ ਤੌਰ ਦੇ ਉੱਤੇ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਆ ਕਿ ਜਿਹੜੀ ਕਰਪਸ਼ਨ ਆ ਉਹਨੂੰ ਅਸੀਂ ਖਤਮ ਕਰਾਂਗੇ ਤੇ ਸਰਕਾਰ ਜਿਹੜੀ ਫੇਅਰ ਤੇ ਰਿਲਾਇਬਲ ਹੋਊਗੀ ਤਾਂ ਕਿ ਲੋਕ ਇਹਦੇ ਵਿੱਚ ਯਕੀਨ ਕਰ ਸਕਣ ਤੇ ਲੋਕਾਂ ਦਾ ਸਰਕਾਰ ਦੇ ਵਿੱਚ ਯਕੀਨ ਵਾਪਸ ਲੈ ਕੇ ਆਵਾਂਗੇ। ਬਾਰਡਰਸ ਦੇ ਉੱਤੇ ਉਹਨਾਂ ਨੇ ਖਾਸ ਤੌਰ ਦੇ ਉੱਤੇ ਗੱਲਬਾਤ ਕੀਤੀ ਕਿ ਜਿਹੜੀ ਇਲੀਗਲ ਐਂਟਰੀ ਹੋ ਰਹੀ ਹੈ America ਦੇ ਵਿੱਚ, ਇਹਨੂੰ ਖਾਸ ਤੌਰ ਤੇ ਰੋਕਿਆ ਜਾਊਗਾ। ਸਦਰਨ ਬਾਰਡਰ ਦੇ ਉੱਤੇ, ਮੈਕਸੀਕੋ ਦੇ ਨਾਲ ਲੱਗਦੇ ਬਾਰਡਰ ਦੇ ਉੱਤੇ ਉਹਨਾਂ ਨੇ ਅੱਜ ਐਮਰਜੈਂਸੀ ਡਿਕਲੇਅਰ ਕਰ ਦਿੱਤੀ ਵੀ ਇੱਕ ਵੀ ਬੰਦਾ ਇੱਧਰਲੇ ਪਾਸੇ ਅਸੀਂ ਦਾਖਲ ਨਹੀਂ ਹੋਣ ਦੇਣਾ। ਸੋ ਬਾਰਡਰਸ ਦੇ ਉੱਤੇ ਉਹਨੇ ਖਾਸ ਤੌਰ ਦੇ ਉੱਤੇ ਕਿਹਾ। ਦੂਜਾ ਜਿਹੜਾ ਕ੍ਰਾਈਮ ਆ, ਜਿਹੜੇ ਕ੍ਰਿਮੀਨਲ ਨੈਟਵਰਕਸ ਨੇ America ਦੇ ਵਿੱਚ, ਉਹਨਾਂ ਤੋਂ ਅਸੀਂ America ਨੂੰ ਬਚਾ ਕੇ ਰੱਖਣਾ ਤੇ America ਨੂੰ ਸੁਰੱਖਿਅਤ ਰੱਖਾਂਗੇ। ਜਿਹੜੇ ਕ੍ਰਿਮੀਨਲ ਨੈਟਵਰਕਸ ਨੇ ਇਹਨਾਂ ਨੂੰ ਅੱਤਵਾਦੀਆਂ ਦੀ ਪਰਿਭਾਸ਼ਾ ਦੇ ਵਿੱਚ ਰੱਖਿਆ ਜਾਊਗਾ, ਇਹ ਵੀ ਉਹਨਾਂ ਨੇ ਖਾਸ ਤੌਰ ਦੇ ਉੱਤੇ ਕਿਹਾ। ਐਨਰਜੀ ਦੇ ਉੱਤੇ ਖਾਸ ਤੌਰ ਤੇ ਉਹਨਾਂ ਨੇ ਜ਼ੋਰ ਦਿੱਤਾ ਕਿ ਜਿਹੜੀ ਪ੍ਰੋਡਕਸ਼ਨ ਆ ਉਹ ਅਸੀਂ ਵਧਾਵਾਂਗੇ ਤੇ ਸਾਡੀ ਜਿਹੜੀ ਐਨਰਜੀ ਦੇ ਲਈ ਲੈ ਕੇ ਦੂਜੇ ਦੇਸ਼ਾਂ ਦੇ ਉੱਤੇ ਨਿਰਭਰਤਾ ਹੈ ਉਹਨੂੰ ਘਟਾਵਾਂਗੇ। ਦੂਜੇ ਸ਼ਬਦਾਂ 'ਚ ਉਹਨਾਂ ਨੇ ਇਹ ਕਿਹਾ ਵੀ ਸੋਨਾ ਸਾਡੇ ਪੈਰਾਂ ਥੱਲੇ ਪਿਆ ਆ, ਲਿਕੁਇਡ ਸੋਨਾ ਮਤਲਬ ਜਿਹੜਾ ਕਰੂਡ ਆਇਲ ਆ ਉਹ ਥੱਲੇ ਪਿਆ ਆ, ਤੇ ਉਹਨੂੰ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਬਾਹਰ ਕੱਢਾਂਗੇ ਔਰ ਵੱਧ ਤੋਂ ਵੱਧ ਕੱਢਾਂਗੇ। ਡਰਿਲ ਬੇਬੀ ਡਰਿਲ ਉਹਨਾਂ ਦਾ ਇੱਕ ਬਹੁਤ ਪ੍ਰਸਿੱਧ ਨਾਅਰਾ ਆ ਤੇ ਉਹ ਡਰਿਲ ਬੇਬੀ ਡਰਿਲ ਦੇ ਨਾਲ ਉਹ ਕਹਿੰਦੇ ਅਸੀਂ ਇੱਥੋਂ ਇਹਨੂੰ ਡਰਿਲ ਕਰਕੇ ਬਾਹਰ ਕੱਢਾਂਗੇ। ਜਿਹੜੇ ਐਨਵਾਇਰਮੈਂਟਲ ਪਾਲਿਸੀਜ਼ ਨੇ ਉਹਨਾਂ ਨੂੰ ਖਾਸ ਤੌਰ ਦੇ ਉੱਤੇ ਇਹਨਾਂ ਨੇ ਕਿਹਾ ਵੀ ਇਹਨੂੰ ਅਸੀਂ ਰੋਕ ਦੇਣਾ ਥੋੜ੍ਹਾ ਚਿਰ, ਕਿਉਂਕਿ ਜੇ ਇਸ ਕਿਸਮ ਦੇ ਐਨਵਾਇਰਮੈਂਟਲ ਪਾਲਿਸੀਜ਼ ਨੇ ਇਹਦਾ ਮਤਲਬ ਇਹ ਆ ਕਿ ਇਲੈਕਟ੍ਰਿਕ ਵਹੀਕਲ ਜ਼ਿਆਦਾ ਹੋਣਗੇ, ਦੂਜੀਆਂ ਕਾਰਾਂ ਘੱਟ ਹੋਣਗੀਆਂ। ਇਲੈਕਟ੍ਰਿਕ ਵਹੀਕਲ ਲਈ ਇਨਫਰਾਸਟ੍ਰਕਚਰ ਹੈ ਨਹੀਂ America ਦੇ ਵਿੱਚ ਤੇ ਹਜੇ ਸਮਾਂ ਲੱਗਣਾ। ਜਿਹੜੇ ਵੱਡੇ ਮੈਨੂਫੈਕਚਰ ਨੇ ਉਹ ਮੰਗ ਕਰ ਰਿਹਾ ਕਿ ਸਾਨੂੰ ਥੋੜ੍ਹੀ ਜਿਹੀ ਖੁੱਲ੍ਹ ਦਿੱਤੀ ਜਾਵੇ, ਤੇ ਡੋਨਾਲਡ ਟਰੰਪ ਲੱਗਦਾ ਕਿ ਉਹਨਾਂ ਨੇ ਖੁੱਲ੍ਹ ਦੇ ਦੇਣੀ ਹੈ ਹੁਣ ਸਿੱਧੀ ਸਿੱਧੀ। ਜਿਸ ਕਿਸਮ ਦਾ ਇਹਨਾਂ ਨੇ ਆਪਣੇ ਪਹਿਲੇ ਭਾਸ਼ਣ ਦੇ ਵਿੱਚ ਹੀ ਇਹ ਬਹੁਤ ਕਹਿ ਲਓ ਇੱਕ ਵੱਡੀ ਗੱਲਬਾਤ ਕਹੀ ਆ, ਇਹ ਨਜ਼ਰ ਆ ਰਿਹਾ ਕਿ ਇਹ ਇਹਨੂੰ ਐਸੇ ਤਰੀਕੇ ਦੇ ਨਾਲ ਲੈਣਗੇ। ਤੇ ਜਿਹੜੀਆਂ ਮੈਂਡੇਟਸ ਨੇ America ਦੇ ਵਿੱਚ ਕਿ ਵੀਹ ਸੌ ਪੈਂਤੀ ਤੱਕ ਜਾਂ ਐਸ ਸੰਨ ਤੱਕ America ਦੇ ਵਿੱਚ ਗੈਸ ਵਾਲੀਆਂ ਕਾਰਾਂ ਵਿਕਣੀਆਂ ਬੰਦ ਹੋ ਜਾਣੀਆਂ ਚਾਹੀਦੀਆਂ, ਸਾਰੀਆਂ ਇਲੈਕਟ੍ਰਿਕ ਹੋਣਗੀਆਂ, ਪਰ ਇਹ ਇਹਨੂੰ ਲਮਕਾਉਣਗੇ, ਇਹਨੂੰ ਕਹਿਣਗੇ ਵੀ ਹਜੇ ਹੋਰ ਸਮਾਂ ਦਿੱਤਾ ਜਾਵੇ।
ਸੋ ਐਨਰਜੀ ਬੂਸਟ ਖਾਸ ਤੌਰ ਦੇ ਉੱਤੇ ਉਹਨਾਂ ਨੇ ਇਹਦੇ ਉੱਤੇ ਜ਼ੋਰ ਦਿੱਤਾ। ਨੌਕਰੀਆਂ ਉਹ ਕਹਿੰਦੇ ਵਾਪਸ ਆਉਣਗੀਆਂ ਅਮਰੀਕਾ ਦੀਆਂ। ਅਮਰੀਕਾ ਜਿਹੜਾ ਆ ਉਹ ਇੱਕ ਵਾਰੀ ਫਿਰ ਮੈਨੂਫੈਕਚਰਿੰਗ ਵਾਲੇ ਪਾਸੇ ਜਾਊਗਾ। ਅਸੀਂ ਸਮਾਨ ਆਪ ਬਣਾਵਾਂਗੇ, ਆਪ ਬਣਾਵਾਂਗੇ, ਨੌਕਰੀਆਂ ਪੈਦਾ ਹੋਣਗੀਆਂ ਤੇ ਵੱਧ ਤੋਂ ਵੱਧ ਨੌਕਰੀਆਂ ਅਸੀਂ ਆਪਣੇ ਲੋਕਾਂ ਨੂੰ ਦੇਵਾਂਗੇ, ਜਿਹਦੇ ਨਾਲ ਇਹਨਾਂ ਦੀ ਜਿਹੜੀ ਮਹਿੰਗਾਈ ਆ ਉਹ ਘਟੂਗੀ ਜਾਂ ਕਹਿ ਲਓ ਕਿ ਗਰੀਬੀ ਦੂਰ ਹੋਊਗੀ। ਸੋ ਅਮਰੀਕਨ ਵਰਕਰਸ ਨੂੰ ਜਿਹੜੀ ਆ ਅਮਰੀਕਨ ਵਰਕਰਸ ਨੂੰ ਪਹਿਲ ਦਿੱਤੀ ਜਾਊਗੀ। ਮਿਲਟਰੀ ਦੇ ਉੱਤੇ ਉਹਨੇ ਖਾਸ ਤੌਰ ਦੇ ਉੱਤੇ ਅੱਜ ਸੰਬੋਧਨ ਕਰਦਿਆਂ ਕਿਹਾ ਕਿ ਜਿਹੜੀ ਮਿਲਟਰੀ ਆ ਇਹਨੂੰ ਇਹਨੂੰ ਪਹਿਲ ਦਿੱਤੀ ਜਾਊਗੀ, ਫੋਕਸ ਕੀਤਾ ਜਾਊਗਾ ਕਿ ਅਸੀਂ ਅਮਰੀਕਾ ਨੂੰ ਕਿੱਦਾਂ ਡਿਫੈਂਡ ਕਰ ਸਕਦੇ ਹਾਂ। ਜਿਹੜੀਆਂ ਅਨਸੈਸਰੀ ਲੜਾਈਆਂ, ਗੈਰ ਲੋੜੀਂਦੀਆਂ ਲੜਾਈਆਂ ਦੁਨੀਆ ਦੇ ਵਿੱਚ ਚੱਲ ਰਹੀਆਂ, ਇਹਨਾਂ ਨੂੰ ਬੰਦ ਕੀਤਾ ਜਾਊਗਾ। ਮਿਲਟਰੀ ਦੇ ਉੱਤੇ ਜਿਹੜੇ ਉਹ ਫੌਜੀ ਸੀਗੇ ਜਿਨ੍ਹਾਂ ਨੂੰ ਇਸ ਕਰਕੇ ਕਾਰਵਾਈ ਕੀਤੀ ਗਈ ਸੀ ਜਾਂ ਨੌਕਰੀ ਤੋਂ ਕੱਢ ਦਿੱਤਾ ਗਿਆ ਸੀ ਕਿਉਂਕਿ ਉਹਨਾਂ ਨੇ ਕੋਵਿਡ ਦੀ ਵੈਕਸੀਨ ਨਹੀਂ ਲਵਾਈ, ਉਹਨਾਂ ਨੂੰ ਰੀਇਨਸਟੇਟ ਕਰਨਗੇ, ਦੁਬਾਰਾ ਲੈ ਕੇ ਆਉਣਗੇ ਤੇ ਉਹ ਜਿਹੜੇ ਮੈਂਡੇਟਸ ਨੇ ਉਹਨਾਂ ਨੂੰ ਖਤਮ ਕਰਨਗੇ। ਏਕਤਾ ਦੀ ਗੱਲ ਕੀਤੀ ਉਹਨਾਂ ਨੇ, ਬਰਾਬਰਤਾ ਦੀ ਗੱਲ ਕੀਤੀ, ਤੁਹਾਡੀ ਕਿਹੜੀ ਰੇਸ ਆ, ਤੁਹਾਡੇ ਕਿਹੜੀ ਬੈਕਗਰਾਉਂਡ ਆ, ਇਹ ਸਾਰੇ ਕੁਛ ਨੂੰ ਪਿੱਛੇ ਛੱਡ ਕੇ ਉਹ ਕਹਿੰਦੇ ਅਸੀਂ ਬਰਾਬਰਤਾ ਤੇ ਏਕਤਾ ਰੱਖਣੀ ਚਾਹੁੰਦੇ ਆ। ਇਸੇ ਤਰ੍ਹਾਂ ਉਹਨਾਂ ਨੇ ਫ੍ਰੀ ਸਪੀਚ ਨੂੰ ਰੀਸਟੋਰ ਕਰਨ ਦੀ ਗੱਲ ਕੀਤੀ ਆ ਕਿ ਜਿਹੜੀ ਸੈਂਸਰਸ਼ਿਪ ਕਿਸੇ ਵੀ ਤਰ੍ਹਾਂ ਦੀ ਲੱਗ ਰਹੀ ਸੀ ਉਹਨੂੰ ਅਸੀਂ ਰੋਕ ਰਹੇ ਹਾਂ। ਵੈਟਰਨਸ ਦੀ ਸਪੋਰਟ, ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ, ਉਹਨਾਂ ਦੇ ਲਈ ਕੰਮ ਕਰਨਗੇ। ਜਿਹੜੀ ਗੈਰ ਲੋੜੀਂਦੇ ਖਰਚੇ ਆ ਉਹਨਾਂ ਨੂੰ ਉਹ ਕਹਿੰਦੇ ਅਸੀਂ ਬੰਦ ਕਰ ਦਾਂਗੇ ਜਾਂ ਘਟਾ ਦਾਂਗੇ ਤੇ ਐਫੀਸ਼ੀਐਂਸੀ ਦੇ ਉੱਤੇ ਫੋਕਸ ਕਰਾਂਗੇ। ਐਜੂਕੇਸ਼ਨ ਰਿਫਾਰਮਸ ਦੀ ਉਹਨਾਂ ਨੇ ਖਾਸ ਤੌਰ ਦੇ ਉੱਤੇ ਗੱਲ ਕੀਤੀ। ਸਕੂਲਾਂ ਦੇ ਵਿੱਚ ਜਿਹੜੇ ਬੱਚਿਆਂ ਨੂੰ ਇੱਦਾਂ ਪੜ੍ਹਾਇਆ ਜਾਊਗਾ ਕਿ ਉਹ ਆਪਣੇ ਦੇਸ਼ ਦੇ ਉੱਤੇ ਮਾਣ ਮਹਿਸੂਸ ਕਰ ਸਕਣ। ਆ ਐਲ ਜੀ ਬੀ ਟੀ ਕਿਊ ਵਾਲੇ ਮਾਮਲੇ ਦੇ ਉੱਤੇ ਉਹਨੇ ਕਿਹਾ ਕਿ ਅਮਰੀਕਾ ਦਾ ਸੰਵਿਧਾਨ, ਹਾਲਾਂਕਿ ਉਹਨਾਂ ਨੇ ਐਲ ਜੀ ਬੀ ਟੀ ਕਿਊ ਦਾ ਕੋਈ ਨਾਂ ਨਹੀਂ ਲਿਆ, ਪਰ ਇੰਨੀ ਗੱਲ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕਹੀ ਹੈ ਕਿ ਅਮਰੀਕਾ ਦਾ ਸੰਵਿਧਾਨ ਸਿਰਫ ਦੋ ਸੈਕਸ ਨੂੰ ਮੰਨਦਾ ਹੈ, ਇੱਕ ਮੇਲ ਤੇ ਇੱਕ ਫੀਮੇਲ। ਇਹਦਾ ਮਤਲਬ ਇਹ ਆ ਕਿ ਉਹ ਵਿੱਚ ਵਿਚਾਲਾ ਜਿਹੜਾ ਸਾਰਾ ਕੁਝ ਟਰਾਂਸਜੈਂਡਰਸ ਜਾਂ ਦੂਜੇ ਉਹਦੇ ਵਿੱਚ ਉਹ ਸਾਰਾ ਕੁਝ ਗਿਣਦੇ ਆ, ਜਿਹੜੀਆਂ ਨਵੀਆਂ ਫਾਰਮਸ ਨੇ, ਉਹਨੂੰ ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਕੋਈ ਰੈਕੋਗਨਾਈਜ਼ ਨਹੀਂ ਕੀਤਾ। ਦੂਜਾ ਵੀ ਉਹਨਾਂ ਨੇ ਕਿਹਾ ਕਿ ਅਸੀਂ ਕਮਿਊਨਿਟੀਜ਼ ਦੀ ਮਦਦ ਕਰਾਂਗੇ, ਜਿਹੜੇ ਅਮਰੀਕਨ ਨੇ ਉਹ ਇਸ ਸੰਕਟ ਦੇ ਵਿੱਚੋਂ ਬਾਹਰ ਆ ਸਕਣ, ਇਹਦੇ ਲਈ ਉਹਨਾਂ ਦੀ ਮਦਦ ਕੀਤੀ ਜਾਊਗੀ। ਵੱਡੇ ਐਂਬੀਸ਼ਨਸ ਉਹਨਾਂ ਨੇ ਰੱਖਿਆ ਕਿ ਮਾਰਸ ਦੇ ਉੱਤੇ ਅਸੀਂ ਅਮਰੀਕਾ ਦਾ ਝੰਡਾ ਜਲਦੀ ਲਹਿਰਾਵਾਂਗੇ। ਸੋ ਫੇਅਰ ਟ੍ਰੇਡ, ਜਿਹੜੇ ਟੈਰਿਫ ਉਹ ਕਹਿੰਦੇ ਅਸੀਂ ਲਾਵਾਂਗੇ ਅਮਰੀਕਨ ਅਮਰੀਕਨ ਵਰਕਰਸ ਜਿਹੜੇ ਇਹਨਾਂ ਨੂੰ ਪ੍ਰੋਟੈਕਟ ਕਰਨ ਦੇ ਲਈ, ਤੇ ਜਿਹੜੀ ਪੈਸਾ ਵਾਪਸ ਸਾਡੇ ਦੇਸ਼ ਦੇ ਵਿੱਚ ਆਊਗਾ। ਜਿਹੜਾ ਪਨਾਮਾ ਕਨਾਲ ਆ, ਇਹਦੇ ਉੱਤੇ ਵੀ ਉਹਨਾਂ ਨੇ ਜ਼ਿਕਰ ਕੀਤਾ ਕਿ ਪਨਾਮਾ ਕਨਾਲ ਜਿਹੜੀ ਆ ਉਹ ਅਮਰੀਕਨਸ ਨੇ ਬਣਾਈ ਸੀ, ਸਾਡਾ ਪੈਸਾ ਲੱਗਾ, ਸਾਡੇ ਲੋਕਾਂ ਦੀਆਂ ਜਾਨਾਂ ਗਈਆਂ ਤੇ ਮੁੜ ਕੇ ਪਨਾਮਾ ਨੂੰ ਵਾਪਸ ਗਲਤੀ ਦੇ ਨਾਲ ਦੇ ਦਿੱਤੀ ਗਈ। ਗਲਤ ਫੈਸਲਾ ਸੀ ਉਹ, ਤੇ ਜਿਹਨੂੰ ਦਿੱਤੀ ਪਨਾਮਾ ਨੂੰ ਗਈ ਹੈ, ਪੈਸਾ ਪਨਾਮਾ ਲੈਂਦਾ, ਸਭ ਤੋਂ ਵੱਧ ਅਮਰੀਕਾ ਤੋਂ ਲੈਂਦਾ ਤੇ ਕੰਮ ਚੀਨ ਦੇ ਕਹਿਣ ਦੇ ਉੱਤੇ ਕਰਦਾ। ਅਸੀਂ ਇਹਨੂੰ ਵੀ ਵਾਪਸ ਲੈ ਰਹੇ ਹਾਂ। ਦੂਜਾ ਉਹ ਕਹਿੰਦੇ ਅਸੀਂ ਵਿਸ਼ਵ ਦੇ ਵਿੱਚ ਸ਼ਾਂਤੀ ਰੱਖਣਾ ਚਾਹੁੰਦੇ ਹਾਂ। ਪ੍ਰਾਈਡ ਤੇ ਪ੍ਰੋਸਪੈਰਿਟੀ ਦੀ ਖਾਸ ਤੌਰ ਦੇ ਉੱਤੇ ਉਹਨਾਂ ਨੇ ਗੱਲਬਾਤ ਕੀਤੀ। ਸੋ ਇਹ ਕੁਝ ਵੱਡੇ ਨੁਕਤੇ ਸੀ ਅੱਜ ਜਿਹੜੇ ਭਾਸ਼ਣ ਦੇ ਵਿੱਚ ਉਹਨਾਂ ਨੇ ਦਿੱਤੇ ਆ, ਜਿਹਦੇ ਉੱਤੇ ਦੁਨੀਆ ਦੀ ਨਿਗਾਹ ਟਿਕੀ ਸੀ। ਅੱਜ ਬਹੁਤ ਵੱਡਾ ਇਤਿਹਾਸਕ ਦਿਨ ਜਿਹੜਾ ਨਾ ਸਿਰਫ ਅਮਰੀਕਾ ਦੇ ਵਿੱਚ ਸਾਰਾ ਕੁਝ ਬਦਲੂਗਾ ਔਰ ਇਹਦਾ ਅਸਰ ਵਿਸ਼ਵ ਦੇ ਬਾਕੀ ਹਿੱਸਿਆਂ ਦੇ ਉੱਤੇ ਵੀ ਪਏਗਾ।
ਜਦੋਂ ਦੋਸਤੋ ਅਸੀਂ America ਦੇ ਰਾਸ਼ਟਰਪਤੀ ਦੀ ਇਨੈਗੋਰੇਸ਼ਨ ਦੀ ਗੱਲ ਕਰਦੇ ਤਾਂ ਨਾਲ ਹੀ ਕੈਨੇਡਾ ਦਾ ਜ਼ਿਕਰ ਆਉਂਦਾ ਕਿ ਕਿਉਂਕਿ ਉਹਨਾਂ ਨੇ ਕਿਹਾ ਕਿ ਪੱਚੀ ਪਰਸੈਂਟ ਟੈਰਿਫ ਲਾ ਦੇਣਾ, ਔਰ ਟੈਰਿਫ ਨੂੰ ਲੈ ਕੇ ਐਡਾ ਜ਼ਿਆਦਾ ਰੌਲਾ ਰੱਪਾ ਕੈਨੇਡਾ ਦੇ ਵਿੱਚ ਵੀ ਕਿਹਾ ਕਿ ਕੀ ਉਹ ਟੈਰਿਫ ਲਾਉਣਗੇ। ਅੱਜ ਦੇ ਦਿਨ ਉਹਨਾਂ ਨੇ ਆਪਣੇ ਪ੍ਰਧਾਨ ਜਿਹੜਾ ਸੰਬੋਧਨੀ ਭਾਸ਼ਣ ਸੀਗਾ ਉਹਦੇ ਵਿੱਚ ਜਿਹੜਾ ਸੰਬੋਧਨ ਕੀਤਾ ਉਹਨਾਂ ਨੇ ਰਾਸ਼ਟਰ ਨੂੰ, ਉਹਦੇ ਵਿੱਚ ਉਹਨਾਂ ਨੇ ਕੋਈ ਵੀ ਇਹਦਾ ਜ਼ਿਕਰ ਨਹੀਂ ਕੀਤਾ। ਸੋ ਕੋਈ ਵੀ ਬਿਲਕੁਲ ਹੁਣੇ ਟੈਰਿਫ ਨਹੀਂ ਲੱਗ ਰਿਹਾ। ਡੋਨਲਡ ਟਰੰਪ ਕੋਈ ਵੀ ਜਿਹੜਾ ਟੈਰਿਫ ਆ ਕੈਨੇਡਾ ਦੇ ਉੱਤੇ ਨਹੀਂ ਲਾਉਣਗੇ, ਕੈਨੇਡਾ, ਮੈਕਸੀਕੋ ਜਾਂ ਚਾਈਨਾ ਦੇ ਉੱਤੇ, ਜਿਹੜੀ ਫਿਲਹਾਲ ਗੱਲ ਸਾਹਮਣੇ ਆਈ ਆ। ਗੱਲ ਤੇ ਉਹਨਾਂ ਨੇ ਇੰਨਾ ਤੇ ਕਿਹਾ ਉਹਨਾਂ ਨੇ ਕਿ ਆਪਣੀ ਸਪੀਚ ਦੇ ਵਿੱਚ ਕਿ ਮੈਂ ਟੈਰਿਫ ਲਾਉਣੇ, ਪਰ ਨਹੀਂ ਤਾਂ ਉਹਨੇ ਪਹਿਲੇ ਦਿਨ ਹੀ ਅਨਾਉਂਸ ਕਰ ਦੇਣਾ ਸੀ। ਜੇ ਇਸ ਕਿਸਮ ਦਾ ਇਹਨਾਂ ਨੇ ਵਾਅਦਾ ਕੀਤਾ ਸੀ ਪਹਿਲਾਂ ਕਿ ਜਿਹੜੇ ਇਹ ਹੈਗੇ ਆ ਇਹਨਾਂ ਦੇ ਉੱਤੇ ਆਉਂਦੇ ਹੀ ਅਸੀਂ ਲਾ ਦੇਣੇ ਆ। ਹੁਣ ਡੋਨਲਡ ਟਰੰਪ ਨੇ ਪੱਚੀ ਪਰਸੈਂਟ ਟੈਰਿਫ ਜਿਹੜਾ ਉਹ ਕੈਨੇਡੀਅਨ ਗੁੱਡਸ ਦੇ ਉੱਤੇ ਕਿਹਾ ਆ, ਕੈਨੇਡਾ ਤੋਂ ਦੇ ਸਮਾਨ ਤੇ ਪੱਚੀ ਪਰਸੈਂਟ ਟੈਰਿਫ ਲਾਉਣਾ, ਦਸ ਪਰਸੈਂਟ ਜਿਹੜਾ ਉਹ ਸਾਰੇ ਦੇਸ਼ਾਂ ਦੇ ਉੱਤੇ ਲਾਉਣਾ ਆ, ਜਾਂ ਜਿਹੜਾ ਟੈਰਿਫ ਹੈਗਾ ਉਹ ਸਿਸਟਮ ਆ ਉਹ ਡਿਸਾਈਡ ਕਰੂਗਾ ਕਿ ਕਿਸ ਤਰੀਕੇ ਦੇ ਨਾਲ ਇਹਨੇ ਕੰਮ ਕਰਨਾ ਆ। ਟ੍ਰੇਡ ਡੈਫਿਸਿਟ ਦੇ ਉੱਤੇ ਖਾਸ ਤੌਰ ਦੇ ਉੱਤੇ ਫੋਕਸ ਕੀਤਾ ਗਿਆ। ਟਰੰਪ ਜਿਹੜਾ ਪਲਾਨ ਕਰ ਰਹੇ ਆ ਕਿ ਜਿਹੜੀਆਂ ਸਿੱਧੀਆਂ ਏਜੰਸੀ ਏਜੰਸੀਜ਼ ਨੇ ਉਹ ਇਨਵੈਸਟੀਗੇਟ ਕਰਨ ਤੇ ਜਿਹੜਾ ਵਪਾਰਕ ਘਾਟਾ ਆ ਉਹਦੇ ਉੱਤੇ ਫੋਕਸ ਕਰਨ ਕਿ ਜਿਹੜਾ ਅਨਫੇਅਰ ਟ੍ਰੇਡ ਆ ਜਾਂ ਕਰੰਸੀ ਜਿਹੜੀਆਂ ਉਹਦੀਆਂ ਪਾਲਿ ਕਰੰਸੀ ਦੀਆਂ ਪਾਲਿਸੀਜ਼ ਨੇ, ਸਿੱਧਾ ਚੀਨ ਤੇ ਕੈਨੇਡਾ ਤੇ ਮੈਕਸੀਕੋ ਦੇ ਨਾਲ ਉਹਨਾਂ ਨੇ ਗੱਲ ਕੀਤੀ ਆ, ਇਹਦੇ ਉੱਤੇ ਫੋਕਸ ਕੀਤਾ ਜਾਊਗਾ। ਕੈਨੇਡੀਅਨ ਇਕਨੋਮੀ ਬਿਨਾਂ ਸ਼ੱਕ ਰਿਸਕ ਦੇ ਉੱਤੇ ਆ। ਐਕਸਪਰਟ ਇਹ ਕਹਿੰਦੇ ਆ ਕਿ ਦਸ ਪਰਸੈਂਟ ਟੈਰਿਫ ਦੇ ਨਾਲ ਕੈਨੇਡੀਅਨ ਜੀਡੀਪੀ ਦੇ ਉੱਤੇ ਬਹੁਤ ਮਾੜਾ ਅਸਰ ਪੈ ਸਕਦਾ ਤੇ ਪੱਚੀ ਪਰਸੈਂਟ ਟੈਰਿਫ ਜਿਹੜਾ ਆ ਉਹਦੇ ਨਾਲ ਸਿੱਧਾ ਸਿੱਧਾ ਰਿਸੈਸ਼ਨ ਆ ਸਕਦਾ ਤੇ ਸਰਕਾਰ ਨੂੰ ਮਤਲਬ ਜਿਹੜੀ ਸਬਸਟੈਂਸ਼ੀਅਲ ਕੋਈ ਇਹਦੇ ਵਿੱਚ ਇੰਟਰਵੈਂਸ਼ਨ ਕਰਨੀ ਪਊਗੀ, ਅਦਰਵਾਇਜ਼ ਅਦਰਵਾਈਜ਼ ਸੰਕਟ ਪੈਦਾ ਹੋ ਸਕਦਾ। ਜੇ ਪੱਚੀ ਪਰਸੈਂਟ ਟੈਰਿਫ ਲੱਗ ਗਿਆ ਕੈਨੇਡਾ ਦੀ, ਬੱਸ ਇੱਥੇ ਸਾਰੇ ਦੇ ਸਾਰਾ ਰਿਸੈਸ਼ਨ ਦੇ ਵਿੱਚ ਚਲੇ ਜਾਊਗਾ। ਦਸ ਪਰਸੈਂਟ ਦੇ ਨਾਲ ਵੀ ਬਹੁਤ ਵੱਡਾ ਇੱਥੇ ਹਲਚਲ ਹੋਊਗੀ, ਪਰ ਹਜੇ ਉਧਰੋਂ ਸਿਗਨਲ ਇਸ ਤਰ੍ਹਾਂ ਦਾ ਨਹੀਂ ਹੈ। ਹੋਇਆ ਇਹ ਸੀ, ਹੋ ਸਕਦਾ ਇਹ ਗੱਲ ਹੋਈ ਹੋਵੇ ਕਿਉਂਕਿ ਇਧਰਲੇ ਪਾਸਿਓਂ ਵਿਰੋਧ ਹੋ ਰਿਹਾ ਸੀ ਕੈਨੇਡਾ ਵਾਲੇ ਪਾਸਿਓਂ, ਜਿਹੜੇ ਕੈਨੇਡੀਅਨ ਰਿਟੈਲੀਏਸ਼ਨ ਦਾ ਪਲਾਨ ਸੀਗਾ, ਇਧਰਲੇ ਵਾਲੇ ਵੀ ਤਿਆਰ ਬੈਠੇ ਸੀ ਕਿ ਇਮੀਡੀਏਟ ਟੈਰਿਫ ਜਿਹੜਾ ਸੈਂਤੀ ਬਿਲੀਅਨ ਜਿਹੜੀਆਂ ਹੈਗੀਆਂ ਯੂ ਐਸ ਗੁੱਡਸ ਜੇ ਟਰੰਪ ਲਾਉਂਦਾ ਤੇ ਇਧਰਲੇ ਪਾਸਿਓਂ ਵੀ ਲਾਇਆ ਜਾਊਗਾ। ਸੋ ਕੈਨੇਡੀਅਨ ਜਿਹੜੇ ਫਾਈਨੈਂਸ ਮਿਨਿਸਟਰ ਨੇ ਡੋਮਿਨਿਕ ਲੈਬਲੌਂਕ, ਉਹਨਾਂ ਨੇ ਕਿਹਾ ਸੀ ਕਿ ਸਾਨੂੰ ਜਿਹੜਾ ਆਸ਼ਾਵਾਦੀ ਹੋਣਾ ਚਾਹੀਦਾ ਇਸ ਮਾਮਲੇ ਦੇ ਵਿੱਚ ਤੇ ਪਰ ਤਿਆਰ ਰਹਿਣਾ ਚਾਹੀਦਾ ਕਿਸੇ ਵੀ ਤਰ੍ਹਾਂ ਦੇ ਇਹ ਸਾਰੇ ਕੁਝ ਦੇ ਲਈ। ਹੁਣ ਦੋਵਾਂ ਪਾਸਿਆਂ ਦੀ ਇਹਦੇ ਵਿੱਚ ਇਨਵੋਲਵਮੈਂਟ ਸੀਗੀ। ਕੈਨੇਡਾ ਜਿਹੜਾ ਆ ਉਹਨਾਂ ਨੇ ਇਸ ਕੰਸਰਨ ਦੇ ਲਈ ਇਹਨਾਂ ਦੀਆਂ ਮੀਟਿੰਗਾਂ ਹੋਈਆਂ, ਸਾਰਾ ਕੁਝ ਕੀਤਾ, ਬਿਲੀਅਨ ਡਾਲਰ ਦੀ border security package, illegal drug ਇਹਦੇ ਉੱਤੇ, ਫਿਰ ਇਹਦੇ ਨਾਲ ਹੀ ਜਿਹੜਾ Canada U S Mexico agreement ਆ।
ਉਹਦੇ ਉੱਤੇ ਗੱਲਬਾਤ ਕੀਤੀ ਗਈ। ਸੋ ਇਹ ਟੈਰਿਫ ਜਿਹੜਾ ਹਜੇ ਤੱਕ ਨਹੀਂ ਲੱਗਾ, ਪਰ ਰੌਲਾ ਇਹ ਹੈ ਕਿ ਅਨਸਰਟਨਟੀ ਅੱਜ ਉੱਥੇ ਸੀ ਕਿ ਜਿੰਨੀ ਕੱਲ ਲੋਕਾਂ ਨੂੰ ਉਤਸੁਕਤਾ ਸੀਗੀ ਕਿ ਦੇਖੀਏ ਕੀ ਡੋਨਲਡ ਟਰੰਪ ਅਨਾਉਂਸ ਕਰਦੇ ਆ, ਅੱਜ ਵੀ ਉਨੀ ਹੈ, ਕਿਉਂਕਿ ਉਹਨਾਂ ਨੇ ਅਨਾਉਂਸ ਕੁਛ ਨਹੀਂ ਕੀਤਾ ਤੇ ਜਿਹੜੀ ਨਿਸ਼ਚਿਤਤਾ ਆ, ਅਨਸਰਟਨਟੀ ਆ, ਉਹ ਉਸੇ ਤਰੀਕੇ ਦੇ ਨਾਲ ਬਣੀ ਆ। ਦੇਖੋ ਕੱਲ ਨੂੰ ਜਾਂ ਕਦੋਂ ਉਹ ਅੱਜ ਕੀ ਅਨਾਉਂਸ ਕਰਦੇ ਆ ਤੇ ਕੀ ਇਹਦੀਆਂ ਡਿਟੇਲਸ ਜਿਹੜੀਆਂ ਆ ਉਹ ਸਾਹਮਣੇ ਆਉਂਦੀਆਂ। ਅਗਲੀ ਗੱਲਬਾਤ ਦੋਸਤੋ, ਕੈਨੇਡੀਅਨ ਬਿਜ਼ਨਸਸ ਨੇ, ਜਿਹੜੇ ਬਿਜ਼ਨਸ ਕਰਨ ਵਾਲੇ ਨੇ, ਉਹਨਾਂ ਨੂੰ ਪੁੱਛਿਆ ਗਿਆ ਉਹਨਾਂ ਨੇ ਟੈਰਿਫ ਦੇ ਮਾਮਲੇ ਦੇ ਵਿੱਚ ਕਿ ਉਧਰ ਟਰੰਪ ਆ ਗਏ ਤਾਂ ਇੱਧਰ ਕੀ ਅਸਰ ਪਊਗਾ। ਲੋਕ ਚਿੰਤਤ ਨੇ ਇਸ ਗੱਲ ਤੋਂ, ਕਿਉਂਕਿ ਅਮਰੀਕਾ ਦੇ ਵਿੱਚ ਡੋਨਲਡ ਟਰੰਪ ਦੇ ਰਾਸ਼ਟਰਪਤੀ ਬਣਨ ਦਾ ਸਿੱਧਾ ਕੈਨੇਡਾ ਦੇ ਵਿੱਚ ਫਿਕਰ ਇੱਕੋ ਹੀ ਆ ਕਿ ਟੈਰਿਫ ਲੱਗ ਜਾਣੇ। ਟੈਰਿਫ ਲੱਗ ਜਾਣੇ ਮਤਲਬ ਚੀਜ਼ਾਂ ਮਹਿੰਗੀਆਂ ਹੋ ਜਾਣੀਆਂ, ਇੰਨੀਆਂ ਮਹਿੰਗੀਆਂ ਹੋ ਜਾਣੀਆਂ ਲੋਕਾਂ ਦੇ ਵੱਸੋਂ ਬਾਹਰ ਹੋ ਜਾਣੀਆਂ ਤੇ ਰਿਸੈਸ਼ਨ ਆ ਜਾਊਗਾ। ਪੱਚੀ ਪਰਸੈਂਟ ਜਿਹੜੇ ਕੈਨੇਡੀਅਨ ਬਿਜ਼ਨੈਸਸ ਨੇ, ਉਹਨਾਂ ਨੂੰ ਆਸ ਆ ਇਸ ਗੱਲ ਦੀ ਕਿ ਜਦੋਂ ਡੋਨਲਡ ਟਰੰਪ ਆ ਗਏ ਤਾਂ ਕੀਮਤਾਂ ਵਧਣਗੀਆਂ ਹੀ ਵਧਣਗੀਆਂ, ਇਹਨੂੰ ਕੋਈ ਨਹੀਂ ਰੋਕ ਸਕਦਾ। ਅਠਾਰਾਂ ਪਰਸੈਂਟ ਜਿਹੜੇ ਉਹ ਜਿਹੜੇ ਉਹ ਹੈਗੇ ਆ ਡੋਨਲਡ ਟਰੰਪ ਦੇ ਜਿਹੜੇ ਬਿਜ਼ਨੈਸਸ ਨੇ, ਉਹ ਆਉਣ ਦੇ ਨਾਲ ਇਹ ਮੰਨਦੇ ਆ ਕਿ ਜਿਹੜਾ ਪੱਚੀ ਪਰਸੈਂਟ ਜਿਹੜੇ ਆ ਉਹ ਬਿਜ਼ਨੈਸਸ ਮੰਨਦੇ ਆ ਕਿ ਕਾਸਟ ਜਿਹੜੀ ਵਧੂਗੀ, ਤੇ ਦੂਜੇ ਅਠਾਰਾਂ ਪਰਸੈਂਟ ਜਿਹੜੇ ਮੰਨਦੇ ਆ ਕਿ ਕੀਮਤਾਂ ਵਧਣਗੀਆਂ, ਤੇ ਗਿਆਰਾਂ ਪਰਸੈਂਟ ਮੰਨਦੇ ਆ ਕਿ ਕੀਮਤਾਂ ਘਟਣਗੀਆਂ। ਸੋ ਕੰਸਰਨ ਇਹ ਆ ਇਹ ਸਾਰੇ ਕੁਝ ਦੇ ਵਿੱਚ ਚਾਲੀ ਪਰਸੈਂਟ ਜਿਹੜੇ ਬਿਜ਼ਨਸ ਨੇ ਉਹ ਇਹ ਕਹਿ ਰਹੇ ਆ ਕਿ ਵਧਣਗੀਆਂ, ਘਟਣਗੀਆਂ ਜਾਂ ਕੀ ਹੋਊਗਾ ਪਤਾ ਨਹੀਂ, ਪਰ ਹੋਣਾ ਮਾੜਾ ਆ। ਮਤਲਬ ਉਹ ਐਂਟੀਸਪੇਟ ਕਰ ਰਹੇ ਆ ਨੈਗੇਟਿਵ ਇੰਪੈਕਟ ਅਮਰੀਕਾ ਦੇ ਵਿੱਚ ਜਿਹੜੀ ਸਰਕਾਰ ਆਈ ਆ ਉਹਦੇ ਕੋਲੋਂ ਵੀ, ਅੱਜ ਨਹੀਂ ਤੇ ਕੱਲ ਕਰ ਲੈਣ, ਜੋ ਮਰਜ਼ੀ ਕਰ ਲੈਣ, ਇਹਦੇ ਨਾਲ ਹੋਣਾ ਨੁਕਸਾਨ ਆ ਸਾਡਾ। ਸਰਵੇ ਕੀਤਾ ਇਹਨਾਂ ਨੇ, ਬੈਂਕ ਆਫ ਕੈਨੇਡਾ ਨੇ ਸਰਵੇ ਕੀਤਾ। ਇਹ ਲਗਭਗ ਨੌ ਸੌ ਤੋਂ ਜ਼ਿਆਦਾ ਬਿਜ਼ਨਸ ਲੀਡਰ ਨੇ ਜਿਹੜੇ ਦਸੰਬਰ ਦੇ ਵਿੱਚ ਸਰਵੇ ਕੀਤਾ ਗਿਆ ਸੀ। ਉਹ ਤੋਂ ਬਾਅਦ ਫਿਰ ਫਾਲੋ ਅਪ ਇੰਟਰਵਿਊਜ਼ ਹੋਈਆਂ ਤੇ ਇਹ ਟਰੰਪ ਦਾ ਜਿਹੜਾ ਥ੍ਰੈਟ ਸੀਗਾ ਪੱਚੀ ਪਰਸੈਂਟ ਦਾ ਟੈਰਿਫ ਦਾ ਕੈਨੇਡੀਅਨ ਗੁੱਡਸ ਦੇ ਉੱਤੋਂ ਤੋਂ ਪਹਿਲਾਂ ਦੀਆਂ ਗੱਲਾਂ ਨੇ। ਹੁਣ ਕੈਨੇਡੀਅਨ ਬਿਜ਼ਨਸ ਆਮ ਤੌਰ ਦੇ ਤੌਰ ਦੇ ਉੱਤੇ ਜਿਹੜੇ ਆਸ ਕਰ ਰਹੇ ਆ ਕਿ ਵੀਹ ਸੌ ਪੱਚੀ ਦੇ ਵਿੱਚ ਸੇਲ ਵਧੂਗੀ, ਕਿਉਂਕਿ ਜਿਹੜੀ ਇੰਟਰਸਟ ਰੇਟ ਘੱਟ ਹੋਣੇ ਆ ਉਹਦੇ ਕਰਕੇ ਫਾਇਦਾ ਹੋਣਾ, ਤੇ ਬਾਵਜੂਦ ਉਧਰ ਕੌਣ ਆ ਗਿਆ ਇਸ ਗੱਲ ਨਾਲ ਫਰਕ ਨਹੀਂ ਪੈਂਦਾ, ਜਿਹੜੀ ਇਹ ਜਿਹੜੀ ਗਰੋਥ ਆ ਇਹ ਹੋਏਗੀ। ਸੋ ਇਹ ਸਾਰੇ ਕੁਝ ਦੇ ਵਿੱਚ ਜਿਹੜੇ ਕੰਜ਼ਿਊਮਰ ਸੈਂਟੀਮੈਂਟਸ ਦੀ ਇੰਪਰੂਵਮੈਂਟ ਆ, ਬੈਂਕ ਆਫ ਕੈਨੇਡਾ ਜਿਹੜੇ ਕੰਜ਼ਿਊਮਰ ਐਕਸਪੈਕਟੇਸ਼ਨ ਸਰਵੇ ਕੀਤਾ ਗਿਆ ਸੀ ਉਹਦੇ ਵਿੱਚ ਇਹ ਜਿਹੜੇ ਜਿਹੜੇ ਮਤਲਬ ਦਸੰਬਰ ਦੇ ਵਿੱਚ ਪਿਛਲੇ ਸਾਲ ਜਿਹੜੇ ਥੋੜੇ ਕਸਟਮਰ, ਜਿਹੜੇ ਕੰਜ਼ਿਊਮਰ ਜਿਹੜੇ ਆ, ਉਹ ਰਿਪੋਰਟ ਕਰ ਰਹੇ ਸੀ ਕਿ ਜਿਹੜੀ ਲੈਸ ਸਪੈਂਡਿੰਗ ਹੋਈ ਆ। ਸੋ ਆਰਥਿਕ ਅਨਿਸ਼ਚਿਤਤਾ ਬਣੀ ਹੈ ਕਿਉਂਕਿ ਫੈਕਟਰਸ ਬਹੁਤ ਸਾਰੇ ਨੇ। ਜਿਹੜੇ ਕੰਜ਼ਿਊਮਰ ਨੇ ਕੈਨੇਡਾ ਦੇ, ਉਹਨਾਂ ਨੇ ਚੀਜ਼ਾਂ ਦੀਆਂ, ਹਾਊਸਿੰਗ ਦੀਆਂ ਤੇ ਚੀਜ਼ਾਂ ਦੀਆਂ ਕੀਮਤਾਂ ਵਧਣੀਆਂ। ਇਹਦੇ ਨਾਲ ਨਾਲ ਜਿਹੜੀ ਯੂ ਐਸ ਐਡਮਿਨਿਸਟ੍ਰੇਸ਼ਨ ਆ, ਉੱਥੇ ਬਹੁਤ ਸਾਰੇ ਫੈਕਟਰ ਉਧਰਲੇ ਇੱਧਰਲੇ ਪਾਸੇ ਕੰਮ ਕਰਨਗੇ। ਹੁਣ ਜੌਬ ਸਿਕਿਉਰਿਟੀ ਦਾ ਵੀ ਕੰਸਰਨ ਆ। ਜ਼ਿਆਦਾ ਜਿਹੜੇ ਕੰਜ਼ਿਊਮਰ ਨੇ, ਉਹਨਾਂ ਨੇ ਕਿਹਾ ਕਿ ਮਤਲਬ ਪਹਿਲਾਂ ਨਾਲੋਂ ਜ਼ਿਆਦਾ ਲੋਕਾਂ ਨੇ ਕਿਹਾ ਕਿ ਸਾਡੀ ਨੌਕਰੀ ਗਈ ਹੈ। ਬਾਰਾਂ ਪਰਸੈਂਟ ਜਿਹੜੇ ਬਿਜ਼ਨਸ ਆ, ਉਹ ਐਕਸਪੈਕਟ ਕਰ ਰਿਹਾ ਕਿ EMPLOYMENT level ਵੀ ਥੱਲੇ ਆਊਗਾ। ਪੰਤਾਲੀ ਪਰਸੈਂਟ ਐਂਟੀਸਪੇਟ ਕਰ ਰਿਹਾ ਕਿ EMPLOYMENT ਜਿਹੜੀ ਆ ਉਹ ਵਧੂਗੀ, ਕਿਉਂਕਿ ਹਿਸਟੋਰੀਕਲ ਐਵਰੇਜ ਤੋਂ ਉੱਤੇ ਜਾਊਗੀ। ਮਹਿੰਗਾਈ ਨੂੰ ਲੈ ਕੇ ਜਿਹੜੇ ਬਿਜ਼ਨਸ ਆ, ਉਹ ਕਹਿ ਰਹੇ ਆ ਕਿ ਐਨੂਅਲ ਇਨਫਲੇਸ਼ਨ ਦੋ ਤੇ ਤਿੰਨ ਪਰਸੈਂਟ ਦੇ ਵਿਚਕਾਰ ਰਹੂਗੀ ਅਗਲੇ ਦੋ ਸਾਲ ਤੱਕ। ਸੋ ਜਿਹੜਾ ਯੂ ਐਸ ਟੈਰਿਫ ਆ, ਉਹ ਮਤਲਬ ਉਹ ਇੱਕ ਵੱਡਾ ਫੈਕਟਰ ਆ ਜਿਹਦੇ ਨਾਲ ਮਹਿੰਗਾਈ ਵੱਧ ਸਕਦੀ ਆ। ਜਿਹੜੀ ਕੰਜ਼ਿਊਮਰ ਦੀ ਆਸ ਆ ਜਾਂ ਕੰਜ਼ਿਊਮਰ ਦਾ ਅੰਦਾਜ਼ਾ ਆ ਇਨਫਲੇਸ਼ਨ ਨੂੰ ਲੈ ਕੇ, ਉਹ ਇਹ ਕਹਿ ਰਹੇ ਆ ਕਿ ਜਿਹੜੇ ਜਿਹੜਾ ਆਹ ਜਿਹੜੀ ਕੋਵਿਡ ਤੋਂ ਪਹਿਲਾਂ ਜਿੰਨੀ ਮਹਿੰਗਾਈ ਸੀ, ਉਹਦੇ ਨਾਲੋਂ ਉੱਤੇ ਹੀ ਰਹਿਣੀ ਹੈ, ਇਹ ਘਟਣੀ ਨਹੀਂ ਹੈ, ਵੀ ਇੱਕ ਵਾਰੀ ਜਿਹੜੀਆਂ ਚੀਜ਼ਾਂ ਦੀਆਂ ਕੀਮਤਾਂ ਵੱਧ ਗਈਆਂ, ਇਹ ਥੱਲੇ ਨਹੀਂ ਆ ਰਹੀਆਂ। ਦੂਜਾ ਇਹ ਤੋਂ ਬਾਅਦ ਇਹ ਹੈਗਾ ਕਿ ਸੈਕਟਰ ਸਪੈਸੀਫਿਕ ਇਨਫਲੇਸ਼ਨ ਹੋਊਗੀ, ਕਿ ਜਨਰਲ ਇਸ ਇਨਫਲੇਸ਼ਨ ਨੂੰ ਮਤਲਬ ਨਹੀਂ ਕੀਤਾ ਜਾ ਸਕਦਾ, ਪਰ ਜਿਹੜੇ ਕੁਝ ਸੈਕਟਰ ਨੇ ਉਹਨਾਂ ਦੇ ਉੱਤੇ ਇਹਦਾ ਅਸਰ ਖਾਸ, ਮਤਲਬ ਕੁਝ ਕੁਝ ਸੈਕਟਰਸ ਦੇ ਉੱਤੇ ਜ਼ਿਆਦਾ ਪਊਗਾ, ਕੁਝ ਦੇ ਉੱਤੇ ਘੱਟ ਪਊਗਾ। ਅਗਲੀ ਗੱਲਬਾਤ ਦੋਸਤੋ ਸਟਾਫਿੰਗ ਕ੍ਰਾਈਸਿਸ ਬਾਰੇ ਆ। ਇੱਕ ਜਿਹੜੀ ਐਂਬੂਲੈਂਸ ਪੈਰਾਮੈਡਿਕਸ ਨੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, C U P E ਅੱਠ ਸੱਤ ਤਿੰਨ, ਉਹਨਾਂ ਨੇ ਕਿਹਾ ਹੈ ਕਿ ਸਾਡੇ ਕੋਲ ਸਟਾਫ ਹੈ ਨਹੀਂ, ਸਟਾਫ ਦੀ ਬਹੁਤ ਸ਼ਾਰਟੇਜ ਆ ਤੇ ਐਂਬੂਲੈਂਸ ਸਰਵਿਸਿਜ਼ ਜਿਹੜੀਆਂ ਨੇ ਉਹਨਾਂ ਦੇ ਉੱਤੇ ਅਸਰ ਪੈ ਰਿਹਾ ਹੈ ਪੂਰੇ ਪ੍ਰੋਵਿੰਸ ਦੇ ਵਿਚਕਾਰ। ਐਂਬੂਲੈਂਸਸ ਜਿਹੜੀਆਂ ਨੇ ਉਹ ਖਾਲੀ ਨੇ। ਯੂਨੀਅਨ ਮੈਂਬਰ ਇਸ ਗੱਲ ਨੂੰ ਖਾਸ ਤੌਰ ਦੇ ਉੱਤੇ ਹਾਈਲਾਈਟ ਕਰ ਰਹੇ ਆ ਕਿ ਸਾਡੇ ਕੋਲੋਂ ਕਈ ਦਰਜਣਾ ਜਿਹੜੀਆਂ ਅਨਸਟਾਫਡ ਐਂਬੂਲੈਂਸਸ ਨੇ ਰੋਜ਼ਾਨਾ ਤੇ ਕਈ ਹੰਡਰਡ ਜਿਹੜੀਆਂ ਪੋਜੀਸ਼ਨਸ ਇੱਥੇ ਵੇਕੈਂਟ ਪਈਆਂ ਨੇ। ਓਵਰਟਾਈਮ ਬੈਨ ਦਾ ਵੀ ਇੰਪੈਕਟ ਪਿਆ ਆ। B C emergency health services ਨੇ ਜਿਹੜਾ ਓਵਰਟਾਈਮ ਬੈਨ ਲਾਇਆ ਜਨਵਰੀ ਇੱਕ ਤੋਂ, ਤਾਂ ਕਿ ਕਾਸਟ ਨੂੰ ਘੱਟ ਕੀਤਾ ਜਾ ਸਕੇ। ਉਹਦੇ ਨਾਲ ਕੀ ਹੋ ਰਿਹਾ ਕਿ ਜਿਹੜੀ ਸਟਾਫਿੰਗ ਇਸ਼ੂਜ਼ ਪੈਦਾ ਹੋ ਰਹੇ ਆ ਤੇ ਰਿਸਪੌਂਸ ਟਾਈਮ ਜਿਹੜਾ ਸਲੋ ਹੋ ਰਿਹਾ, ਜਿੱਥੇ ਉਹਨਾਂ ਨੇ ਕੁਇਕਲੀ ਰਿਸਪੌਂਡ ਕਰਨਾ ਤੇਜ਼ੀ ਦੇ ਨਾਲ ਉੱਥੇ, ਕਿਉਂਕਿ ਸਾਰੇ ਦਾ ਸਾਰਾ ਸਿਸਟਮ ਘਾਟੇ 'ਚ ਚੱਲ ਰਿਹਾ ਹੈਲਥ ਕੇਅਰ ਦਾ। ਜੇ ਹੈਲਥ ਕੇਅਰ ਸਿਸਟਮ ਘਾਟੇ 'ਚ ਚੱਲ ਰਿਹਾ ਤੇ ਉਹਨਾਂ ਨੇ ਇਹ ਕਿਹਾ ਵੀ ਇਹ ਜਿਹੜਾ ਓਵਰ ਟਾਈਮ ਆ, ਇਹਨੂੰ ਬੈਨ ਕਰ ਦਿਓ। ਓਵਰ ਟਾਈਮ ਦੇ ਵਿੱਚ ਕਿਸੇ ਨੂੰ ਡੇਢੇ ਜਾਂ ਦੁੱਗਣੇ ਦੇਣੇ ਪੈਂਦੇ ਆ, ਤੇ ਜਾਂ ਤਾਂ ਇਹ ਆ ਵੀ ਬੰਦੇ ਹੀ ਓਨੇ ਜ਼ਿਆਦਾ ਰੱਖ ਲਓ ਵੀ ਜਿਹੜੇ ਇਹਦੀ ਇੱਕ ਸ਼ਿਫਟ 'ਚ ਹੀ ਹੋਵੇ, ਉਹ ਬੰਦੇ ਰੱਖ ਨਹੀਂ ਰਹੇ ਤੇ ਫਿਰ ਉਹ ਓਵਰ ਟਾਈਮ ਦੇਣਾ ਪੈਂਦਾ, ਉਹਦੇ ਨਾਲ ਹੋਰ ਖਰਚਾ ਪਈ ਜਾਂਦਾ। ਇਸ ਕਰਕੇ ਉਹਨਾਂ ਨੇ ਓਵਰ ਟਾਈਮ ਬੈਨ ਕਰ ਦਿੱਤਾ ਤੇ ਉਹਦੇ ਨਾਲ ਬੰਦੇ ਘਟ ਗਏ। ਐਂਬੂਲੈਂਸ ਹੈਗੀਆਂ ਪਰ ਖਾਲੀ ਖੜੀਆਂ ਉਧਰ, ਮਤਲਬ ਕਿਸੇ ਬੰਦੇ ਨੂੰ ਲੋੜ ਆ, ਉਹ ਫੋਨ ਕਰ ਰਿਹਾ ਵੀ ਸਾਨੂੰ ਚੱਕ ਕੇ ਲੈ ਜਾਓ, ਅਸੀਂ ਔਖੇ ਆ, ਤੇ ਇਧਰੋਂ ਐਂਬੂਲੈਂਸ ਵੀ ਖੜੀ ਪਰ ਚਲਾਉਣ ਵਾਲਾ ਬੰਦਾ ਹੈ ਨਹੀਂ।
ਅਨਸਟਾਫਡ ਐਂਬੂਲੈਂਸਸ ਨੇ। ਪੱਚੀ ਪਰਸੈਂਟ ਐਂਬੂਲੈਂਸਸ ਜਿਹੜੀਆਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਆਮ ਤੌਰ ਤੇ ਅਨਸਟਾਫਡ ਰਹਿੰਦੀਆਂ ਡੇਲੀ ਬੇਸਿਸ ਦੇ ਉੱਤੇ, ਜਾਣੀ ਚਾਰਾਂ ਦੇ ਵਿੱਚੋਂ ਜਿਹੜੀ ਇੱਕ ਐਂਬੂਲੈਂਸ ਆ, ਉਹ ਐਂਬੂਲੈਂਸ ਤੇ ਖੜੀ ਆ ਪਰ ਚਲਾਉਣ ਵਾਲਾ ਬੰਦਾ ਹੈ ਨਹੀਂ। ਸੋ ਉਹਦੇ ਨਾਲ ਕੁਦਰਤੀ ਤੌਰ ਦੇ ਉੱਤੇ ਜਿਹੜੀਆਂ ਨਾਨ ਕ੍ਰਿਟੀਕਲ, ਜੇ ਤੇ ਕਿਤੇ ਐਮਰਜੈਂਸੀ ਆ ਵੀ ਬੰਦੇ ਨੂੰ ਜ਼ਿਆਦਾ ਹੀ ਸੰਕਟ ਦੇ ਵਿੱਚ ਆ, ਉਹ ਤਾਂ ਪਹਿਲ ਦੇ ਆਧਾਰ ਤੇ ਐਂਬੂਲੈਂਸ ਚਲੇ ਜਾਂਦੀ ਆ। ਕੁਛ ਜਿਹੜੀਆਂ ਐਮਰਜੈਂਸੀਜ਼ ਹੁੰਦੀਆਂ, ਉਨੀ ਜ਼ਿਆਦਾ ਜ਼ਰੂਰੀ ਨਹੀਂ ਹੁੰਦੀਆਂ, ਥੋੜ੍ਹਾ ਰੋਕਿਆ ਜਾ ਸਕਦਾ। ਉੱਥੇ ਜਿਹੜਾ ਰਿਸਪੌਂਸ ਟਾਈਮ ਆ ਉਹ ਵੱਧ ਰਿਹਾ ਆ, ਉੱਥੇ ਰਿਸਪੌਂਸ ਜਿਹੜੇ ਉਹ ਡਿਲੇ ਹੋ ਰਹੇ ਨੇ। ਸੋ ਜਿਹੜੀ ਯੂਨੀਅਨ ਦੀ ਇੰਗੇਜਮੈਂਟ ਆ ਇਹਦੇ ਵਿੱਚ, ਯੂਨੀਅਨ ਨੇ ਕਈ ਵਾਰੀ ਬੀਸੀ ਐਮਰਜੈਂਸੀ ਹੈਲਥ ਸਰਵਿਸਿਜ਼ ਦੇ ਨਾਲ ਇਸ ਮਸਲੇ ਦੇ ਉੱਤੇ ਗੱਲ ਕਰਨ ਦੀ ਕੀਤੀ ਹੈ, ਪਰ ਰਿਪੋਰਟ ਜਿਹੜੀਆਂ ਉਹ ਮਤਲਬ ਪਤਾ ਲੱਗ ਰਿਹਾ ਕਿ ਪ੍ਰੋਗਰੈਸ ਬਹੁਤ ਲਿਮਟਿਡ ਆ। ਸੋ ਪਬਲਿਕ ਸੇਫਟੀ ਕੰਸਰਨ ਆ, ਸਟਾਫਿੰਗ ਸ਼ਾਰਟੇਜ ਜਿਹੜੀ ਆ ਉਹਨੂੰ ਪਬਲਿਕ ਸੇਫਟੀ ਕ੍ਰਾਈਸਿਸ ਦੱਸਿਆ ਇਹਨਾਂ ਨੇ, ਪਾਰਟਿਕੂਲਰਲੀ ਜਿਹੜੇ ਰੂਰਲ ਕਮਿਊਨਿਟੀਜ਼ ਨੇ ਉੱਥੇ। ਰੂਰਲ ਕਮਿਊਨਿਟੀ ਆਮ ਤੌਰ ਦੇ ਉੱਤੇ ਜ਼ਿਆਦਾ ਐਂਬੂਲੈਂਸਸ ਦੇ ਉੱਤੇ ਡਿਪੈਂਡ ਕਰਦੀ ਆ, ਸੋ ਉੱਥੇ ਇਹ ਚੈਲੰਜ ਆ। ਬੀਸੀ ਜਿਹੜੇ B C Conservative rural health care critic ਨੇ ਜਿਹੜੇ, ਉਹ ਬ੍ਰੈਨਮਨ ਡੇ, ਉਹਨਾਂ ਨੇ ਕਿਹਾ ਹੈ ਕਿ ਪ੍ਰੋਵਿੰਸ਼ੀਅਲ ਸਰਕਾਰ ਜਿਹੜੀ ਆ ਜਾਂ ਹੈਲਥ ਕੇਅਰ ਸਿਸਟਮ ਆ ਤੇ ਜਿਹੜਾ ਪ੍ਰੋਵਿੰਸ਼ੀਅਲ ਐਨਡੀਪੀ ਸਰਕਾਰ ਆ, ਇਹ ਜ਼ਿਆਦਾ ਸਪੋਰਟ ਪੈਰਾਮੈਡਿਕਸ ਨੂੰ ਰੂਰਲ ਏਰੀਆ ਦੇ ਵਿੱਚ ਦੇਵੇ। ਯੂਨੀਅਨ ਨੇ ਇਹ ਵਾਰਨਿੰਗ ਵੀ ਦਿੱਤੀ ਆ ਕਿ ਜੇ ਇਮੀਡੀਏਟਲੀ ਇਹ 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 ਦੋ ਰਿਸਕ ਨੇ, ਇੱਕ ਤਾਂ ਇਮੀਡੀਏਟ ਰਿਸਕ ਹੈਗਾ ਆ, ਇੱਕ ਇਹਦਾ ਲੌਂਗ ਟਰਮ ਰਿਸਕ ਆ। ਇਹ ਪਬਲਿਕ ਹੈਲਥ ਤੇ ਸੇਫਟੀ ਨੂੰ ਜਿਹੜਾ ਸਟਾਫ ਸ਼ਾਰਟੇਜ ਆ ਹੋਣੀ ਚਾਹੀਦੀ ਆ। ਯੂਨੀਅਨ ਤੇ ਜਿਹੜੇ ਕ੍ਰਿਟਿਕ ਦੋਵੇਂ ਕਹਿ ਰਹੇ ਆ ਇਸ ਵੇਲੇ ਕਿ ਸਰਕਾਰ ਨੂੰ ਇਸ ਮਾਮਲੇ ਦੇ ਵਿੱਚ ਜ਼ਰੂਰੀ ਕਦਮ ਚੁੱਕਣੇ ਚਾਹੀਦੇ ਆ। ਅਨਸਟਾਫਡ ਐਂਬੂਲੈਂਸਸ ਦੇ ਉੱਤੇ, ਅਨਸਟਾਫਡ ਐਂਬੂਲੈਂਸ ਦਾ ਮਤਲਬ ਕੀ ਆ ਕਿ ਜਿਹੜੀ ਐਂਬੂਲੈਂਸ ਆ ਉੱਥੇ ਹੈਗੀ ਆ ਐਮਰਜੈਂਸੀ ਸਿਚੁਏਸ਼ਨਸ ਦੇ ਵਿੱਚ, ਪਰ ਕਿਉਂਕਿ ਉੱਥੇ ਪੈਰਾਮੈਡਿਕਸ ਕੋਈ ਨਹੀਂ, ਮੈਡੀਕਲ ਪਰਸੋਨਲ ਕੋਈ ਨਹੀਂ ਜਿਹੜਾ ਐਂਬੂਲੈਂਸ ਚਲਾ ਸਕੇ, ਕਈ ਦਰਜਨਾਂ ਜਿਹੜੀਆਂ ਐਂਬੂਲੈਂਸਸ ਨੇ ਉਸੇ ਤਰੀਕੇ ਦੇ ਨਾਲ ਖੜੀਆਂ ਨੇ। ਕਿਉਂ ਖੜੀਆਂ ਨੇ? ਕਿਉਂਕਿ ਸੈਂਕੜੇ ਪੋਜੀਸ਼ਨਾਂ ਖਾਲੀ ਆ, hundreds of positions left vacant, ਤੇ ਜੌਬ ਓਪਨਿੰਗਸ ਹੈ ਨਹੀਂ ਗੀਆਂ ਉੱਥੇ। ਉਹ ਹੁਣ ਜਿਹੜੇ ਪੁਰਾਣੇ ਸੀ ਉਹਨਾਂ ਨੂੰ ਬਾਰ-ਬਾਰ ਕੰਮ ਕਰਨਾ ਪਿਆ ਰਿਹਾ ਤੇ ਉਹ ਕਿਉਂਕਿ ਉਹਦਾ ਓਵਰਟਾਈਮ ਹੀ ਇੰਨਾ ਜ਼ਿਆਦਾ ਹੋ ਜਾਂਦਾ, ਉਹਨੂੰ ਘੱਟ ਕਰਨ ਦੇ ਲਈ ਬੈਨ ਕੀਤਾ ਗਿਆ। ਸੰਕਟ ਜਿਹੜਾ ਵੱਧਦਾ ਜਾ ਰਿਹਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।